ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਮਹਾਨ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਗੁਰੂ ਚਰਨਾਂ ਵਿੱਚ ਗੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਪਰਸੋਂ ਦੇ ਰੋਜ਼ ਪੱਚੀ ਨਵੰਬਰ ਜਿਹੜੀ ਤਰੀਕ ਆਉਣੀ ਹੈ, ਸਤਿਗੁਰੂ ਜੀ ਨੇ ਉਸ ਦਿੱਲੀ ਦੀ ਧਰਤੀ ਤੇ ਆਪਣਾ ਸ਼ਹਾਦਤ ਦੇ ਕੇ, ਜਿਹਨੂੰ ਆਪਾਂ ਸ਼ਹੀਦੀ ਗੁਰਪੁਰਬ ਕਹਿੰਦੇ ਆ, ਇਸ ਦੇਸ਼ ਦੀ ਧਰਮ ਦੀ ਆਜ਼ਾਦੀ ਤੇ ਦੂਸਰੇ ਧਰਮ ਨੂੰ ਬਚਾਉਣ ਲਈ ਸਤਿਗੁਰਾਂ ਨੇ ਆਪਣੀ ਕਿਰਪਾ ਤੇ ਬਖਸ਼ਿਸ਼ ਵਰਤਾਈ। ਉਹ ਅਸਥਾਨ ਤੇ ਆਪਾਂ ਬੈਠੇ ਆ। ਸਾਰਿਆਂ ਨੂੰ ਸਨਿਮਰ ਬੇਨਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਢਿੱਲੀ ਫਤਿਹ ਹੋਵੇ ਫਿਰ ਇਹਦਾ ਮਤਲਬ ਹੁੰਦਾ ਵੀ ਸ਼ਾਇਦ ਅੱਕ ਥੱਕ ਗਏ, ਅੱਕਣਾ ਥੱਕਣਾ ਨਹੀਂ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿੱਡਾ ਪੈਂਡਾ ਤੈਅ ਕਰਕੇ ਨਾਲ ਗੁਰੂ ਕੇ ਸਿੱਖ ਪੰਜ ਸਿੱਖ ਨਾਲ ਲੈ ਕੇ ਉਸ ਪਵਿੱਤਰ ਧਰਤੀ ਵੱਲੋਂ, ਧਰਤੀ ਸੀਸਗੰਜ ਦੀ, ਜਿਹੜੀ ਧਰਤੀ ਦੇ ਉੱਤੇ ਨਵੀਂ ਦਿੱਲੀ ਤੇ ਸਤਿਗੁਰਾਂ ਨੇ ਇਹ ਸਾਰਾ ਕੌਤਕ ਵਰਤਾਇਆ, ਕਿਉਂਕਿ ਗੁਰੂ ਕੇ ਕੌਤਕੇ ਹੁੰਦੇ ਆ। ਸਤਿਗੁਰੂ ਜੀ ਆਪ ਸਮਰੱਥ ਪਰਮੇਸ਼ਰ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ ਤੇ ਇਸ ਧਰਤੀ ਦੇ ਹਿੱਸੇ ਕੀ ਆਇਆ ਜਿੱਥੇ ਆਪਾਂ ਬੈਠੇ ਹਾਂ। ਅੱਗੇ ਪਹਿਲਾਂ ਵੀ ਅਸੀਂ ਇਸ ਸਥਾਨ ਦੇ ਉੱਤੇ ਅਖੰਡ ਪਾਠ ਦੇ ਭੋਗ ਪੈਂਦੇ ਸੀ, ਪਰ ਉਦਮ ਉਪਰਾਲਾ ਕੀਤਾ ਭਾਈ ਪਿੰਦਰਪਾਲ ਸਿੰਘ ਜੀ ਨੇ। ਉਹ ਕਹਿਣ ਲੱਗੇ ਵੀ ਇੱਥੇ ਆਪਾਂ ਇਹ ਸੀਸ ਸੰਸਕਾਰ ਦੇ ਸਥਾਨ ਸੀਸਗੰਜ ਦੇ ਉੱਤੇ ਵੱਡੇ ਪੱਧਰ ਤੇ ਸਮਾਗਮ ਮਨਾਇਆ ਕਰੀਏ, ਤੇ ਉਹ ਸਤਿਗੁਰੂ ਜੀ ਨੇ ਸਬੱਬ ਬਣਾਇਆ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਰੂਪ ਦੇ ਵਿੱਚ। ਭਾਵੇਂ ਵੱਡੇ ਸਮਾਗਮ ਪਹਿਲਾਂ ਵੀ ਹੁੰਦੇ, ਉਹ ਇੱਕ ਦਿਨ ਦੇ ਹੁੰਦੇ ਆ, ਪਰ ਹੁਣ ਇਹ ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਹ ਸ਼ਤਾਬਦੀ ਦੇ ਸਮਾਗਮ ਇੱਕ ਹਫ਼ਤੇ ਦੇ ਲਗਾਤਾਰ ਚੱਲਣੇ ਆ। ਅੱਜ ਸ਼ੁਰੂਆਤ ਹੋ ਗਈ। ਅੱਜ ਕਲਗੀਧਰ ਪਾਤਸ਼ਾਹ ਸਿੱਖ ਪੰਥ ਦੇ ਬਾਨੀ, ਖਾਲਸਾ ਪੰਥ ਦੇ ਬਾਨੀ, ਭਾਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਆਪ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਮੁੱਚੀ ਇੱਕ ਵਿਧੀ ਚਲਾਈ, ਜਿਹੜੇ ਦੱਬੇ ਤੇ ਲਤਾੜੇ ਲੋਕ, ਜਿਹੜੇ ਵਰਨਵਾਦ ਦੇ ਵਿੱਚ ਵੰਡ ਹੋਏ ਸੀ, ਊਚ ਨੀਚ ਜਾਤ ਪਾਤ ਚ ਵੰਡ ਹੋਏ ਸੀ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇਕੱਠੇ ਕਰਕੇ ਸ਼ੁਰੂ ਕੀਤਾ ਸੀ ਤੇ ਨਿਰਮਲਾ ਪੰਥ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਰ ਉਪਕਾਰ ਕਰਕੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਇਸ ਪਵਿੱਤਰ ਧਰਤੀ ਨੂੰ ਭਾਗ ਲਾਏ, ਉਹ ਫਲਸਫੇ ਤੇ ਦੂਰੀਆਂ ਮਿਟਾਈਆਂ, ਜਾਤ ਪਾਤ ਤੇ ਵਰਨਵਾਦ ਵੰਡ ਕੀਤਾ। ਤੇ ਉਨੱਤੀ ਤਰੀਕ ਤੱਕ ਇਹ ਸਮਾਗਮ ਚੱਲਣੇ। ਅੱਜ ਉਹਨਾਂ ਸਤਿਗੁਰਾਂ ਦਾ ਗੁਰਿਆਈ ਦਿਵਸ ਵੀ ਆ। ਨੌ ਸਾਲ ਦੀ ਉਮਰ ਦੇ ਵਿੱਚ ਸਤਿਗੁਰ ਜੀ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਤੇਤੀ ਸਾਲ ਤੋਂ ਕੁਝ ਸਮਾਂ ਬਾਅਦ ਸਤਿਗੁਰ ਜੀ ਨੇ ਇਸ ਧਰਤੀ ਤੇ ਸਰੀਰ ਕਰਕੇ ਉਹ ਬਖਸ਼ਿਸ਼ ਕੀਤੀ ਜਿਹੜੀ ਕਦੇ ਨਾ ਮੇਟ ਜਾ ਸਕਣੀ। ਮੇਟਣ ਵਾਲੇ ਮਿਟ ਗਏ, ਪਰ ਸਤਿਗੁਰ ਜੀ ਦਾ ਪਵਿੱਤਰ ਸਿਧਾਂਤ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸਵੀਸ ਉਹ ਨਿਰੰਤਰ ਸਾਡੀ ਏਦਾਂ ਅਗਵਾਈ ਕਰਦਾ ਰਹੂਗਾ। ਸਮੁੱਚੀ ਸਮੁੱਚੀ ਲਕਾਈ ਦੀ ਗੁਰੂ ਸਾਹਿਬ ਜੀ ਆਪ ਅਗਵਾਈ ਕਰਦੇ ਆ। ਅੱਜ ਮੈਂ ਕੱਲ ਮੈਨੂੰ ਸਵਾਲ ਵੀ ਪ੍ਰੈਸ ਵਾਲਿਆਂ ਨੇ ਕੀਤਾ ਸੀ ਕਿ ਗੁਰੂ ਸਾਹਿਬ ਕਿਰਪਾ ਕਰਨ, ਕਿਹੜਾ ਧਰਮ ਜਿਹੜਾ ਅਗਵਾਈ ਕਰ ਸਕਦਾ। ਮੈਂ ਉਦਣ ਵੀ ਬੇਨਤੀ ਕੱਲ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਸਮੁੱਚੀ ਲਕਾਈ ਦੀ ਅਗਵਾਈ ਕਰਦੇ ਆ। ਆਓ ਸਾਰੇ ਗੁਰੂ ਦੇ ਲੜ ਲੱਗੀਏ, ਗੁਰੂ ਚਰਨਾਂ ਨਾਲ ਜੁੜੀਏ। ਸੋ ਇਹ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ, ਮੋਹਰੇ ਅਕਾਲ ਬੁੰਗਾ, ਬਿਲਕੁਲ ਮੋਹਰਲੇ ਪਾਸੇ ਸਤਿਗੁਰਾਂ ਨੇ ਉਸ ਧਰਤੀ ਦੇ ਉੱਤੇ ਫਿਰ ਇੱਕ ਸਵਾਲ ਵੀ ਕੀਤਾ ਸੀ ਭਾਈ ਜੈਤਾ ਜੀ ਨੂੰ, ਰੰਗਰੇਟਾ ਗੁਰੂ ਕਾ ਬੇਟਾ, ਕਿ ਸੁਣਾਓ ਰੰਗਰੇਟਾ ਜੀ ਉੱਥੇ ਦਿੱਲੀ ਦਾ ਸੁਣਾਓ ਕਿਵੇਂ ਹਾਲ ਰਿਹਾ। ਤੇ ਉੱਥੇ ਉਹ ਸਵਾਲ ਕੀਤਾ, ਜਵਾਬ ਦਿੱਤਾ ਕਿ ਕਲਗੀਧਰ ਪਾਤਸ਼ਾਹ ਉੱਥੇ ਸਰੂਪ ਦਾ ਪਤਾ ਨਹੀਂ ਸੀ ਲੱਗਦਾ, ਲੋਕ ਇੰਨੇ ਸੀ, ਕਹਿੰਦੇ ਸਿੱਖ, ਕਹਿੰਦੇ ਸਿੱਖਾਂ ਦੀ ਇੰਨਿਆਂ 'ਚ ਪਹਿਚਾਣ ਹੀ ਨਹੀਂ ਸੀ। ਤੇ ਕਲਗੀਧਰ ਪਾਤਸ਼ਾਹ ਨੇ ਸੋਲਾਂ ਸੌ ਪਝੱਤਰ ਦੇ ਵਿੱਚ ਇਸ ਬੁੰਗੇ ਤੋਂ ਕਿਹਾ ਸੀ ਕਿ ਹੁਣ ਮੈਂ ਐਸਾ ਖਾਲਸਾ ਸਾਜੂਗਾ ਜਿਹਦੀ ਪਹਿਚਾਣ ਅੱਡਰੀ ਹੋਊਗੀ, ਜਿਹਦੀ ਪਹਿਚਾਣ ਵੱਖਰੀ ਹੋਊਗੀ, ਜਿਹੜਾ ਨਾ ਕਿਸੇ ਤੋਂ ਡਰੂ ਨਾ ਕਿਸੇ ਨੂੰ ਡਰਾਊਗਾ, ਗਰੀਬ ਗਊ ਦੀ ਰੱਖਿਆ ਵੀ ਕਰੂਗਾ। ਸੋਲਾਂ ਸੌ ਨੜਿਨਵੇਂ ਵਿੱਚ ਸਤਿਗੁਰੂ ਜੀ ਨੇ ਚੌਵੀ ਸਾਲ ਖਾਲਸਾ ਪੰਥ ਦੀ ਇਸ ਧਰਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਰਚਨਾ ਕੀਤੀ ਸੀ। ਸੋ ਮੈਂ ਲੰਬਾ ਨਹੀਂ ਬੋਲਣਾ। ਉਨੱਤੀ ਤਰੀਕ ਨੂੰ ਸਾਰੇ ਜਿੰਨੇ ਵੀ ਆ ਹੁਣ ਨਿਰੰਤਰ ਇੱਥੇ ਉਨੱਤੀ ਤਰੀਕ ਤੱਕ ਦਿਨ ਦੇ ਤੇ ਰਾਤ ਦੇ ਸਮਾਗਮ ਚੱਲਣੇ ਆ। ਢਾਡੀ ਕਵੀਸ਼ਰ ਤੇ ਦੂਸਰੇ ਜਿਹੜੇ ਸਾਡੇ ਉਹ ਆਪਣੇ ਜਿਹੜੇ ਸਿੱਖ ਪੰਥ ਦੇ ਪ੍ਰਚਾਰਕ ਆ, ਉਹ ਤੁਹਾਡੇ ਨਾਲ ਵਿਚਾਰਾਂ ਦੀਆਂ ਸਾਂਝਾਂ ਵੀ ਪਾਉਣਗੇ। ਇਹ ਸਾਰੇ ਦੇ ਸਾਰੇ ਸਮਾਗਮ ਇਸ ਸਥਾਨ ਤੇ ਚੱਲਣੇ ਆ। ਤੇ ਤਖਤ ਕੇਸਗੜ੍ਹ ਸਾਹਿਬ ਨੂੰ ਨਮਸਕਾਰ ਕਰਕੇ ਇਸ ਪਵਿੱਤਰ ਧਰਤੀ ਤੇ ਆ ਕੇ ਆਪਾਂ ਟਿਕ ਕੇ ਬੈਠਣਾ ਵੀ ਆ। ਟਿਕ ਕੇ ਕਿਵੇਂ ਬਹਿਣਾ, ਆਪਣੀ ਸੁਰਤੀ ਨੂੰ ਜੋੜਨਾ ਉਸ ਧਰਤੀ ਦੇ ਨਾਲ ਕਿ ਕਿਵੇਂ ਸੋਲਾਂ ਸੌ ਪਝੱਤਰ ਦਾ ਸਮਾਂ ਗੁਰੂ ਸਾਹਿਬ ਜੀ ਆਪ ਸੀਸ ਲੈ ਕੇ ਸਤਿਗੁਰੂ ਜੀ ਦੇ ਮਾਤਾ ਜੀ ਮਾਤਾ ਗੁਜਰੀ ਜੀ ਸੀਸ ਲੈ ਕੇ ਧੰਨ ਕਲਗੀਆਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਾਤਾ ਮਾਤਾ ਨਾਨਕੀ ਜੀ ਆਪ ਆਏ ਤੇ ਇਸ ਪਵਿੱਤਰ ਧਰਤੀ ਤੇ ਸੰਸਕਾਰ ਕੀਤਾ। ਉਨੱਤੀ ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੈਬਾਨਗੜ੍ਹ ਸਾਹਿਬ, ਜਿੱਥੇ ਰਾਤ ਦੇ ਉਹ ਜਿਹੜਾ ਨਗਰ ਕੀਰਤਨ ਪੱਚੀ ਨੂੰ ਚੱਲਣਾ ਦਿੱਲੀ ਤੋਂ, ਉਹ ਰਾਤ ਨੂੰ ਇੱਥੇ ਪਹੁੰਚੂਗਾ ਤੇ ਰਾਤ ਦੇ ਦੀਵਾਨ ਵੀ ਸਜਣਗੇ। ਅੰਮ੍ਰਿਤ ਵੇਲੇ ਉੱਥੋਂ ਮਹਾਨ ਨਗਰ ਕੀਰਤਨ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਉਹ ਸਾਰੀਆਂ ਅਗਵਾਈ ਕਰਨਗੀਆਂ, ਨਾਲ ਸਿੰਘ ਸਾਹਿਬਾਨ ਅਗਵਾਈ ਕਰਨਗੇ। ਉਹ ਮਹਾਨ ਨਗਰ ਕੀਰਤਨ ਵਿਲੱਖਣ ਹੋਊਗਾ। ਮੈਂ ਅਕਸਰ ਕਹਿਣਾ ਤੇ ਤੁਹਾਨੂੰ ਵੀ ਬੇਨਤੀ ਕਰਦਾ, ਪਿਛਲਿਆਂ ਸਮਾਗਮਾਂ 'ਚ ਕੋਈ ਰਹਿ ਜਾਏ ਰਹਿ ਜਾਏ, ਉਨੱਤੀ ਤਰੀਕ ਨੂੰ ਹਰ ਇੱਕ ਘਰ ਦੇ ਇੱਕ ਦੋ ਜੀ ਉਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨ। ਇਸ ਗੱਲ ਦਾ ਅਹਿਸਾਸ ਵੀ ਕਰੀਏ ਕਿ ਇਸ ਧਰਤੀ ਦੇ ਜੇ ਕਲਚਰ ਨੂੰ, ਸੱਭਿਆਚਾਰ ਨੂੰ, ਧਰਮ ਨੂੰ ਦੂਸਰੇ ਨੂੰ ਬਚਾਇਆ, ਉਹ ਗੁਰੂ ਕਲਗੀਧਰ ਦੇ ਪਿਤਾ ਜੀ ਸਤਿਕਾਰਯੋਗ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹਿੱਸੇ ਆਇਆ। ਤੇ ਜੇ ਆਪਾਂ ਚਾਹੁੰਦੇ ਹਾਂ ਅੱਜ ਰਾਜ ਸੱਤਾ ਦਾ ਵੀ ਨਿੱਘ ਮਾਣ ਰਹੇ, ਜਿਹਨੂੰ ਆਪਾਂ ਡੈਮੋਕ੍ਰੇਸੀ ਕਹਿੰਦੇ, ਡੈਮੋਕ੍ਰੇਸੀ ਤਾਂ ਗੁਰੂ ਦਸਮ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪਣੇ ਸਮੇਂ ਤੇ ਸ਼ੁਰੂ ਕਰ ਦਿੱਤੀ ਸੀ। ਤੇ ਜੇ ਆਪਾਂ ਚਾਹੁੰਦੇ ਅੱਜ ਪੰਜਾਬ ਦੇ ਵਿੱਚ ਨਹੀਂ, ਸਮੁੱਚੇ ਭਾਰਤ ਦੇ ਵਿੱਚ ਜੇ ਆਪਾਂ ਆਜ਼ਾਦੀ ਦਾ ਨਿੱਘ ਮਾਣ ਰਹੇ, ਧਾਰਮਿਕ ਆਜ਼ਾਦੀ ਦਾ ਨਿੱਘ ਮਾਣ ਰਹੇ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਦੇਣ ਹੈ। ਇਹ ਗੁਰੂ ਪਾਤਸ਼ਾਹ ਨੌਵੇਂ ਪਾਤਸ਼ਾਹ ਦੀ ਸਾਡੇ ਤੇ ਕਿਰਪਾ, ਸਤਿਗੁਰੂ ਜੀ ਨੇ ਬੜਾ ਵੱਡਾ ਪਰ ਉਪਕਾਰ ਸਾਡੇ ਤੇ ਕੀਤਾ। ਪਵਿੱਤਰ ਗੁਰਬਾਣੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਭਾਵੇਂ ਸੋਲਾਂ ਸੌ ਚਾਰ ਚ ਗੁਰੂ ਪੰਜਮ ਪਾਤਸ਼ਾਹ ਨੇ ਕਿਰਪਾ ਕਰਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ਮਾਨ ਕੀਤਾ ਸੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ, ਹਰਿਮੰਦਰ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸੰਪੂਰਨਤਾ ਕੀਤੀ ਇਸ ਗੁਰ ਸ਼ਬਦ ਦੀ, ਜਿਹੜਾ ਇੱਕ ਓੰਕਾਰ ਤੋਂ ਲੈ ਕੇ ਮੂਲ ਮੰਤਰ ਤੋਂ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਪਵਿੱਤਰ ਸ਼ੁਰੂਆਤ ਕੀਤੀ ਸੀ। ਸਤਿਗੁਰੂ ਜੀ ਨੇ ਇਹਦੀ ਸੰਪੂਰਨਤਾ ਕੀਤੀ। ਕਲਗੀਧਰ ਪਾਤਸ਼ਾਹ ਨੇ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਪੰਦਰਾਂ ਰਾਗਾਂ ਦੇ ਵਿੱਚ ਬੜਾ ਪਰ ਉਪਕਾਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕੀਤਾ। ਸਤਵੰਜਾ ਸ਼ਲੋਕ ਉਨਾਹਠ ਸ਼ਬਦ ਦਰਜ ਕਰਕੇ ਸੰਪੂਰਨਤਾ ਕਲਗੀਧਰ ਪਾਤਸ਼ਾਹ ਨੇ ਦਮਦਮੇ ਦੀ ਧਰਤੀ ਤੇ ਬਖਸ਼ਿਸ਼ ਕੀਤੀ ਸੀ। ਆਓ ਸਾਰੇ ਸੰਕਲਪ ਵੀ ਕਰੀਏ। ਕਈ ਵਾਰੀ ਆਪਾਂ ਮਨ 'ਚ ਸਵਾਲ ਵੀ ਉੱਠਦਾ ਕਿ ਸਤਿਗੁਰੂ ਜੀ ਤੁਹਾਡੇ ਦਰਸ਼ਨ ਕਿੱਥੋਂ ਕਰੀਏ, ਤੇ ਸਿੱਖਾਂ ਨੇ ਸਵਾਲ ਵੀ ਕੀਤਾ ਸੀ। ਸਤਿਗੁਰੂ ਜੀ ਕਹਿੰਦੇ ਮੇਰੀ ਆਤਮਾ ਗੁਰੂ ਗ੍ਰੰਥ ਵਿੱਚ, ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਅੱਜ ਵੀ ਜਿਹੜੇ ਗੁਰੂ ਕੇ ਸਿੱਖ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਫਿਰ ਜਨਮ ਗੁਰਬਾਣੀ ਕਹੇ ਸੇਵਕ ਜਨ ਮਾਨੇ, ਤੇ ਫਿਰ ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰੂ ਜੀ ਕਹਿੰਦੇ ਆ ਜਾ, ਸਮਰਪਿਤ ਹੋ ਜਾ, ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਈ। ਜਿੱਲੇ ਸ਼ਰਨ ਵਿੱਚ ਚਲ ਜਾਈਏ ਸੱਚੇ ਦੀ, ਫਿਰ ਕੋਈ ਡਰ ਭੈ ਨਹੀਂ ਰਹਿ ਜਾਂਦਾ। ਫਿਰ ਜਿਹਦੀ ਸ਼ਰਨ ਚ ਹੋਈਏ ਆਪ ਹੀ ਢੱਕ ਲੈਂਦਾ, ਬਸ਼ਰਤੇ ਕਿ ਸਮਰਪਿਤ ਹੋਈਏ। ਆਓ ਸਾਰੇ ਸਮਰਪਿਤ ਹੋਈਏ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ, ਆਓ ਸਮਰਪਿਤ ਹੋਈਏ ਗੁਰੂ ਕਲਗੀਧਰ ਪਾਤਸ਼ਾਹ ਨੂੰ, ਆਓ ਸਮਰਪਿਤ ਹੋਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ। ਫਿਰ ਵੰਡੀਆਂ ਨਹੀਂ ਰਹਿਣੀਆਂ, ਫਿਰ ਫਾਸਲੇ ਨਹੀਂ ਰਹਿਣੇ, ਇੱਕ ਸਮਤਲ ਤੇ ਸਾਰਾ ਆ ਜਾਊ। ਅੱਜ ਮੈਨੂੰ ਖੁਸ਼ੀ ਵੀ ਆ ਕਿ ਭਾਵੇਂ ਆਪਾਂ ਇਹ ਸਮਾਗਮ ਮਨਾ ਰਹੇ ਹਾਂ, ਪਰ ਸਮੁੱਚਾ ਪੰਥ, ਇਹ ਸਾਡੀ ਵਿਲੱਖਣਤਾ ਰਹੀ ਆ ਕਿ ਜਦੋਂ ਵੀ ਕੋਈ ਸਮਾਂ ਆਉਂਦਾ ਉਦੋਂ ਖਾਲਸਾ ਪੰਥ ਇੱਕ ਥਾਂ ਇਕੱਤਰ ਹੋ ਕੇ ਜਾਂਦਾ। ਅੱਜ ਦਮਦਮੀ ਟਕਸਾਲ ਦੇ ਮੁਖੀ ਬਹੁਤ ਸਤਿਕਾਰਯੋਗ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੇ ਉਸ ਸਥਾਨ ਤੇ ਕਥਾ ਵੀ ਡੇਢ ਘੰਟੇ ਦੀ ਕਰਕੇ ਗਏ ਤੇ ਮਨ ਦੇ ਬਲਬਲੇ ਵੀ ਉਹਨਾਂ ਦੀ ਰਿਕਾਰਡਿੰਗ ਹੋਣੀ ਆ, ਉਹਨੇ ਮਨ ਦੇ ਬਲਬਲੇ ਵੀ ਸਾਂਝੇ ਕੀਤੇ ਸਾਰਿਆਂ ਦੇ ਨਾਲ, ਕਿਉਂਕਿ ਉਹਨਾਂ ਨੇ ਇੱਕ ਪਰੰਪਰਾ ਬਣਾਈ ਆ। ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਜਿੱਦਣ ਸਤਿਗੁਰਾਂ ਦੀ ਸ਼ਹਾਦਤ ਹੁੰਦੀ ਆ, ਉੱਥੇ ਉਹ ਜਾ ਕੇ ਨਗਰ ਕੀਰਤਨ 'ਚ ਸ਼ਾਮਲ ਹੁੰਦੇ ਆ। ਸੋ ਅੱਜ ਹਾਜ਼ਰੀ ਲਵਾ ਕੇ ਗਏ ਆ। ਸਾਡੇ ਬਹੁਤ ਸਤਿਕਾਰਯੋਗ ਤਰਨਾ ਦਲ ਸਮੁੱਚਿਆਂ ਨਿਹੰਗ ਸਿੰਘਾਂ ਦੇ ਵਿੱਚ ਦੇਖੋ ਬੈਠੇ ਬਾਬਾ ਜੀ, ਇਹ ਨਹੀਂ ਮੇਰਾ ਪਿਆਰ ਆ, ਪਰ ਸਤਿਗੁਰੂ ਜੀ ਨੇ ਕਿਰਪਾ ਬੜੀ ਕੀਤੀ। ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚੋਂ ਬਾਣੀ ਤੇ ਬਾਣਾ, ਬਾਣਾ ਤਾਂ ਬਾਣਾ ਤਾਂ ਸਾਰੇ ਪਾਉਂਦੇ, ਪਰ ਗੁਰੂ ਪਾਤਸ਼ਾਹ ਨੇ ਏਡੀ ਵੱਡੀ ਕਿਰਪਾ ਕੀਤੀ ਕਿ ਜਦੋਂ ਗਿਆਨੀ ਗੁਰਬਚਨ ਸਿੰਘ ਹੁੰਦੇ ਸੀ ਉਦੋਂ ਦਸਮ ਗ੍ਰੰਥ ਤੇ ਬਾਰ ਬੜੇ ਤੇਜ਼ ਹੋਏ। ਉਹ ਬਾਰ ਐਵੇਂ ਤੇਜ਼ ਹੋਏ ਕਿ ਜੁਦਾ ਕਰੋ ਗੁਰੂ ਦਸਮ ਪਾਤਸ਼ਾਹ ਦੀ ਬਾਣੀ ਨੂੰ, ਤੇ ਉਦੋਂ ਉਹ ਕਹਿੰਦੇ ਹੁੰਦੇ ਸੀ ਕਿ ਜੇ ਕਿਸੇ ਵੇਲੇ ਕੋਈ ਏਦਾਂ ਦਾ ਸਮਾਂ ਆ ਜਾਏ ਤੇ ਸੰਤ ਬਾਬਾ ਨਿਹਾਲ ਸਿੰਘ ਉਹਨਾਂ ਨੂੰ ਸੱਦ ਲਿਓ। ਤੇ ਗੁਰਬਖਸ਼ ਸਿੰਘ ਕਾਲਾ ਅਫਗਾਨਾ ਜਿਹੜਾ ਬਹੁਤ ਵਿਰਿਆ ਸੀ ਉਦੋਂ, ਉਹਦਾ ਜੇ ਬੋਲ ਬੰਦ ਕੀਤਾ ਤੇ ਉਹ ਪਵਿੱਤਰ ਵੈਂਕੂਵਰ ਦੀ ਧਰਤੀ ਤੇ ਬਾਬਾ ਨਿਹਾਲ ਸਿੰਘ ਜੀ ਦੇ ਹਿੱਸੇ ਤੇ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲਿਆਂ ਦੇ ਹਿੱਸੇ ਆਇਆ। ਉਦੋਂ ਬਾਅਦ ਨਹੀਂ ਸੀ ਮੁੜ ਕੇ ਬੋਲਿਆ। ਇਹ ਗੁਰੂ ਸਾਹਿਬ ਨੇ ਕਿਰਪਾ ਤੇ ਬਖਸ਼ਿਸ਼ ਕੀਤੀ ਹੁਆ ਬਾਬਾ ਨਿਹਾਲ ਸਿੰਘ ਜੀ ਨੂੰ, ਜਿੰਦਾ ਸ਼ਹੀਦ ਸਤਿਗੁਰੂ ਜੀ ਨੇ ਪੰਥ ਰਤਨ ਦਾ ਉੱਥੋਂ ਅਕਾਲ ਤਖਤ ਸਾਹਿਬ ਤੋਂ ਸਤਿਗੁਰੂ ਜੀ ਨੇ ਸਤਿਕਾਰ ਵੀ ਬਖਸ਼ਿਸ਼ ਕੀਤਾ ਸੀ। ਸੋ ਸਿੰਘ ਸਾਹਿਬ ਬੈਠੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਉਹਨਾਂ ਦੇ ਨਾਲ ਬਾਬਾ ਟੇਕ ਸਿੰਘ ਜੀ ਧਨੌਲਾ ਸਿੰਘ ਸਾਹਿਬ ਤੇ ਮੇਰੇ ਸਤਿਕਾਰ ਸਾਰੇ ਮੈਂਬਰ ਸਾਹਿਬਾਨ ਬੈਠੇ। ਸੋ ਮੈਂ ਲੰਬਾ ਨਹੀਂ ਬੋਲਣਾ, ਜਿਹੜੀਆਂ ਕਿਤਾਬਾਂ ਰਿਲੀਜ਼ ਕੀਤੀਆਂ ਇਹ ਸਾਰੀਆਂ ਪੜ੍ਹਨ ਵਾਲੀਆਂ ਵੀ ਆ। ਆ ਪਰਮਵੀਰ ਸਿੰਘ ਸਾਡੇ ਪੰਜਾਬੀ ਯੂਨੀਵਰਸਿਟੀ ਦੇ ਆ, ਗੁਰੂ ਗ੍ਰੰਥ ਸਾਹਿਬ ਭਵਨ ਦੇ, ਤੇ ਸਾਡੇ ਅਕਾਲ ਤਖਤ ਦੀ ਕਮੇਟੀ ਦੇ ਮੈਂਬਰ ਵੀ ਆ।
ਕਿਉਂਕਿ ਜਿਹੜੇ ਆਪਾਂ ਨੌਕਰੀ ਕਰਦੇ ਹਾਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਵੀ ਪੈਂਦੀਆਂ। ਉਹ ਉਚੇਚੇ ਤੌਰ ਤੇ ਪਹੁੰਚੇ ਆ, ਹੁਣੇ ਕਿਤਾਬ ਰਿਲੀਜ਼ ਕੀਤੀ ਆ। ਸਰਦਾਰ ਬਲਵੰਤ ਸਿੰਘ ਜੀ ਢਿੱਲੋਂ ਮੇਰੇ ਨਾਲ ਮੈਂਬਰ ਵੀ ਆ ਸਿੱਖ ਰਿਸਰਚ ਬੋਰਡ ਦੇ, ਤੇ ਇਹ ਭਾਵੇਂ ਹੁਣ ਥੋੜਾ ਸਮਾਂ ਹੋ ਗਿਆ ਵਿਦੇਸ਼ ਜ਼ਿਆਦਾ ਰਹਿੰਦੇ, ਮੈਂ ਬੇਨਤੀ ਵੀ ਕੀਤੀ ਸੀ ਵੀ ਹੁਣ ਵਿਦੇਸ਼ ਛੱਡੀਏ, ਇੱਕੋ ਹੀ ਸਾਡੇ ਚ ਰੋਸ਼ਨ ਦਿਮਾਗ ਆ ਸਰਦਾਰ ਬਲਵੰਤ ਸਿੰਘ ਢਿੱਲੋਂ। ਉਹਨਾਂ ਦੀ ਵੀ ਕਿਤਾਬ ਰਿਲੀਜ਼ ਕੀਤੀ ਆ। ਸੈਮੀਨਾਰ ਜਿਹੜਾ ਹੁਣ ਅੱਜ ਦੇ ਸਮੇਂ ਤੇ ਸੀ ਉਹ ਵੀ ਰਿਲੀਜ਼ ਕੀਤਾ। ਇੱਕ ਇੰਗਲਿਸ਼ ਵਰਸ਼ਨ ਵੀ ਜਿਹੜਾ ਆ ਉਹ ਵੀ ਸਾਰਾ ਇੱਥੋਂ ਪ੍ਰੂਵ ਕੀਤਾ। ਸਾਰਿਆਂ ਦਾ ਧੰਨਵਾਦ। ਆਪਣੇ ਸਤਿਕਾਰਯੋਗ ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਜੀ ਮੰਨਣ, ਮੇਰਾ ਵੀਰ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਔਰ ਕਿਸ਼ਨਪੁਰਾ ਸਾਡਾ ਪੁਰਾਣਾ ਮਿੱਤਰ ਵੀ ਆ ਸਾਰੇ, ਤੇ ਜਿੰਨੇ ਵੀ ਮਹਾਂਪੁਰਸ਼ ਉਹਨਾਂ ਦੇ ਵਿੱਚ ਉਚੇਚੇ ਤੌਰ ਤੇ ਨਿੰਮ ਸਾਹਿਬ ਵਾਲੇ ਬਾਬਾ ਕੁਲਦੀਪ ਸਿੰਘ ਜੀ ਔਰ ਉਹਨਾਂ ਤੋਂ ਇਲਾਵਾ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ, ਸਾਰੇ ਹੀ ਸਤਿਕਾਰਯੋਗ ਆ। ਜਿੰਨੇ ਵੀ ਬੈਠੇ ਖਾਲਸਾ ਪੰਥ ਇਸ ਧਰਤੀ ਤੇ ਉਹੋ ਹੀ ਆਉਂਦਾ ਜਿਹੜਾ ਸਮਰਪਿਤ ਆ। ਦੂਸਰਾ ਤਾਂ ਕਾਂਬਾ ਛਿੜ ਜਾਂਦਾ ਲਾਂਭੇ ਜਾਂਦਿਆਂ ਨੂੰ, ਪਰ ਇਹ ਦਰ ਐਸਾ। ਬਾਬਾ ਗੁਰਬਖਸ਼ ਸਿੰਘ ਜੀ ਖਾਲਸਾ ਉਹ ਵੀ ਉਚੇਚੇ ਤੌਰ ਤੇ ਪਹੁੰਚੇ। ਸੰਤ ਬਾਬਾ ਰੇਸ਼ਮ ਸਿੰਘ ਜੀ ਚੱਕ ਪੱਖੀ ਉਹ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਦੇਖੋ ਪੰਡਤ ਕਿਰਪਾ ਰਾਮ ਜੀ ਆਏ, ਮਟਨ ਤੋਂ ਅਸੀਂ ਨਗਰ ਕੀਰਤਨ ਲੈ ਕੇ ਆਏ ਸੀ, ਤੇ ਕਿੱਡੀ ਗੁਰੂ ਦੀ ਕਲਾ ਵਰਤੀ, ਕਿਰਪਾ ਸਿੰਘ ਬਣ ਗਿਆ, ਸ਼ਹਾਦਤ ਪਾ ਲਈ। ਕਿਉਂਕਿ ਇਹ ਗੁਰੂ ਜਿਹੜੇ ਕਲਾ ਵਰਤਾਉਂਦਾ ਨਾ, ਫਿਰ ਮੈਂ ਦੇਖੇ ਸੁੱਕੇ ਵੀ ਹਰੇ ਕਰ ਦਿੰਦਾ। ਇੱਕ ਸਾਡੇ ਉੱਥੇ ਜਲੰਧਰ ਦੀ ਧਰਤੀ ਦਾ ਪੰਜ ਪਿਆਰਾ, ਉਹ ਮੈਨੂੰ ਕਹਿੰਦਾ ਵੀ ਗੁਰੂ ਨੇ ਏਡੀ ਕਿਰਪਾ ਕੀਤੀ, ਕਿਉਂਕਿ ਟਰੱਕ ਡਰਾਈਵਰ ਸੀ ਵਿਚਾਰਾ, ਤੇ ਟਰੱਕਾਂ ਵਾਲਿਆਂ ਨੂੰ ਤੁਹਾਨੂੰ ਪਤਾ ਵੀ ਐਬ ਊਬ ਹੁੰਦੇ ਹੀ ਆ। ਐਉਂ ਸਤਿਗੁਰੂ ਜੀ ਨੇ ਕਿਰਪਾ ਕੀਤੀ, ਜਿਉਂ ਅੰਮ੍ਰਿਤ ਛਕਿਆ, ਕਿੱਡੀ ਵੱਡੀ ਕਿਰਪਾ। ਕਹਿੰਦਾ ਜਿਹੜਾ ਬਾਣੀ ਗੁਰਬਾਣੀ ਇੱਕ ਵਾਰੀ ਪੜ੍ਹ ਲਈ ਨਾ, ਨਾਲ ਹੀ ਕੰਠ ਹੋ ਜਾਂਦੀ, ਤੇ ਪੰਜਾਂ ਪਿਆਰਿਆਂ ਦੇ ਵਿੱਚ ਸੇਵਾ ਕਰਦਾ ਰਿਹਾ। ਇਹ ਪੰਡਤ ਕਿਰਪਾ ਰਾਮ ਜੀ ਦੇ ਵੀ ਹਿੱਸੇ ਆਇਆ। ਸਾਰਾ ਪਰਿਵਾਰ ਸਤਿਗੁਰੂ ਜੀ ਨੇ ਉਹ ਇਸ ਪਰਿਵਾਰ ਪੰਥ ਦੇ ਪਰਿਵਾਰ ਦੇ ਨਾਲ ਜੋੜਿਆ। ਸੋ ਅੱਜ ਵੀ ਮੈਂ ਜਦੋਂ ਗਿਆ ਉੱਥੇ ਕਸ਼ਮੀਰ, ਤੇ ਉਹ ਸਿੱਖ ਦੱਸਦੇ ਸੀ ਸਾਡੇ ਅੱਜ ਪਰੰਪਰਾ ਘਟ ਗਈ ਏ, ਨਹੀਂ ਤਾਂ ਇੱਕ ਬੱਚਾ ਅਸੀਂ ਪੰਡਤਾਂ ਦਾ ਸਿੱਖ ਬਣਾਉਂਦੇ ਸੀ ਜ਼ਰੂਰ। ਹੁਣ ਭਾਵੇਂ ਇਹ ਪਰੰਪਰਾ ਘਟ ਗਈ, ਉਹਦੇ ਪਿੱਛੇ ਕੀ ਕਾਰਵਾਈ ਉਹ ਮੈਂ ਤੁਹਾਡੇ ਨਾਲ ਬੋਲ ਕੇ ਨਹੀਂ ਸਾਂਝੀ ਕਰਨੀ ਚਾਹੁੰਦਾ। ਇੱਕ ਆਪਾਂ ਅਰਦਾਸ ਕਰੀਏ ਅਖੀਰਲੇ ਦਿਨ ਉਨੱਤੀ ਤਰੀਕ ਨੂੰ ਇਸੇ ਧਰਤੀ ਤੋਂ ਇੱਕ ਦੋ ਮਤੇ ਵੀ ਫਿਰ ਆਪਾਂ ਪਾਵਾਂਗੇ, ਜਿਹੜੇ ਸਮੁੱਚੇ ਖਾਲਸਾ ਪੰਥ ਦੇ ਮਤੇ ਹੋਣਗੇ, ਜਿਨ੍ਹਾਂ ਦੇ ਪਿੱਛੇ ਕੇਵਲ ਤਾਂ ਕੇਵਲ ਉਹੋ ਹੀ ਇੱਕ ਓੰਕਾਰ ਦਾ ਸਿਧਾਂਤ ਹੋਊਗਾ। ਇੱਕ ਅੱਖ ਨਾਲ ਵੇਖੋ ਸਾਰਿਆਂ ਨੂੰ। ਸਿੱਖਾਂ ਦਾ ਬੜਾ ਵੱਡਾ ਯੋਗਦਾਨ ਆ ਧਰਮ ਦੇ ਵਿੱਚ ਵੀ ਤੇ ਇਸ ਸਮਾਜ ਦੇ ਵਿੱਚ ਵੀ ਤੇ ਇਸ ਆਜ਼ਾਦੀ ਦੇ ਵਿੱਚ ਵੀ। ਜੇ ਪਰਵਾਨਿਆਂ ਆਜ਼ਾਦੀਆਂ ਦੀ ਗੱਲ ਕਰ ਲਵਾਂ, ਉਹਦੇ ਵਿੱਚ ਵੀ ਮੋਹਰੇ ਆ, ਅੱਜ ਵੀ ਮੋਹਰੇ, ਅੱਜ ਵੀ ਆਪਾਂ ਦੇਖਦੇ ਆ। ਇੱਕ ਦੋ ਰੋਜ਼ ਸਰੀਰ ਫੌਜ ਵਾਲੇ ਬਾਰਡਰ ਤੋਂ ਆਉਂਦੇ ਆ, ਜਿਹੜੇ ਉੱਥੇ ਸ਼ਹਾਦਤਾਂ ਪਾਉਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ। ਆ ਸਾਡਾ ਧਰਮ ਪ੍ਰਚਾਰ ਦਾ ਸਕੱਤਰ ਆ ਸਰਦਾਰ ਬਲਵਿੰਦਰ ਸਿੰਘ ਕਾਲਮਾ, ਕਿਉਂਕਿ ਇੱਕ ਰੂਪਰੇਖਾ ਐਲਾਨਣੀ ਹੁੰਦੀ ਆ, ਭਾਵੇਂ ਉਹਦਾ ਪ੍ਰਧਾਨ ਹੋਵੇ, ਚਾਹੇ ਸਕੱਤਰ ਹੋਵੇ, ਚਾਹੇ ਪ੍ਰਚਾਰਕ। ਹੁਣ ਢੋਟੀਆਂ ਬੈਠਾ, ਜਗਦੇਵ ਬੈਠਾ, ਹੋਰ ਵੀ ਸਾਰੇ ਜਿੰਨੇ ਆ, ਇਹਨਾਂ ਸਾਰਿਆਂ ਦਾ ਧੰਨਵਾਦ। ਇੱਕ ਧੰਨਵਾਦ ਉਚੇਚੇ ਤੌਰ ਤੇ ਕਰਨਾ ਚਾਹੁੰਦਾ ਕਿ ਜਿੰਨੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਉਂ ਧੋਬੜੀ ਸਾਹਿਬ ਤੋਂ ਚੱਲੇ, ਟੀਮਾਂ ਦੋ ਸੀ, ਬਦਲ ਬਦਲ ਕੇ ਚੱਲਦੇ ਸੀ, ਉਹਨਾਂ ਦੇ ਵਿੱਚ ਮੀਤ ਸਕੱਤਰ ਡਿਊਟੀਆਂ ਨਿਭਾਉਂਦੇ ਸੀ। ਪਰ ਮੈਂ ਦੇਖਿਆ ਵੀ ਐਨਰਜੀ ਬੜੀ ਸੀ, ਬਿਲਕੁਲ ਡਿਊਟੀ ਸੁਚੇਤ ਹੋ ਕੇ ਕੀਤੀ। ਤੇ ਮੈਂ ਪੁੱਛਿਆ ਕਾਰਨ ਕੀ ਆ? ਕਹਿੰਦੇ ਪ੍ਰਧਾਨ ਜੀ, ਜਿੱਲੇ ਮੂਹਰੇ ਜਾਂਦੇ, ਜਿੱਲੇ ਸੰਗਤਾਂ ਦਾ ਹੜ੍ਹ ਦੇਖਦੇ ਆ, ਬੈਟਰੀ ਚਾਰਜ ਹੋ ਜਾਂਦੀ ਆ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਤਿਕਾਰ ਸੀ। ਇਹ ਗੁਰੂ ਪਾਤਸ਼ਾਹ ਆਪ ਮੈਂ ਦੇਖਦਾ ਵਰਤਦਾ ਰਿਹਾ। ਮਟਨ ਤੋਂ ਤੁਰੇ ਆ, ਚਾਰ ਦਿਨ ਉਹ ਵਿਚਾਰੇ ਰਾਤ ਦਿਨੇ ਤੁਰੇ ਰਹੇ, ਕਿਉਂਕਿ ਸੰਗਤਾਂ ਦਾ ਇੰਨਾ ਪਿਆਰ ਸੀ। ਜਿਹੜਾ ਧਰਮ ਆ, ਇਹ ਬਣਾਵਟ ਨਹੀਂ, ਧਰਮ ਅਪਣਾਉਣਾ ਪੈਂਦਾ। ਜਿਹੜੇ ਹਿਰਦੇ ਵਿੱਚ ਧਰਮ ਫੇਰ ਪੈ ਗਿਆ, ਕਲਗੀਧਰ ਪਾਤਸ਼ਾਹ ਆਪਣੀ ਗਲਵੱਕੜੀ 'ਚ ਲੈ ਲੈਂਦੇ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।